ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਮਹਾਰਾਜ ਕਹਿਣ ਲੱਗੇ, ਭਾਈ, ਜਿਹੜਾ ਛੱਲਾ ਹੈ, ਇਹ ਸਾਡੀ ਉਂਗਲ ਦੇ ਵਿੱਚ ਖੁੱਭ ਗਿਆ, ਸਾਡੀ ਉਂਗਲ ਦੇ ਵਿੱਚ ਖੁੱਭ ਗਿਆ ਹੈ, ਕਾਫੀ ਖੁੱਭ ਚੁੱਕਾ ਸੀ। ਤੇ ਮਹਾਰਾਜ ਦੀ ਜਿਹੜੀ ਉਂਗਲ ਸੀ ਨਾ, ਉਹ ਸੁੱਜ ਚੁੱਕੀ ਸੀ। ਆਖੋ ਸਤਿਨਾਮ। ਕਾਫੀ ਸੋਜ ਹੋ ਗਈ ਸੀ ਮਹਾਰਾਜ ਜੀ ਦੀ ਉਂਗਲ ਨੂੰ, ਤੇ ਇਸ ਕਰਕੇ ਉਹ ਨਿਕਲ ਨਹੀਂ ਸੀ ਰਿਹਾ। ਕੱਟਣ ਤੋਂ ਬਿਨਾਂ ਕੋਈ ਹੋਰ ਤਰੀਕਾ ਨਹੀਂ ਸੀ। ਤੇ ਮਹਾਰਾਜ ਕਹਿੰਦੇ ਨੇ, ਭਾਈ, ਇਹ ਅਸੀਂ ਛੱਲਾ ਕਟਵਾਉਣਾ ਹੈ, ਜੇ ਕੋਈ ਲੁਹਾਰ ਹੈ ਤਾਂ ਲੁਹਾਰ ਨੂੰ ਸੱਦ ਕੇ ਲਿਆਓ, ਸਾਡਾ ਛੱਲਾ ਕੱਟ ਦੇਵੇ। ਉਹ ਕਹਿਣ ਲੱਗੇ, ਮਹਾਰਾਜ, ਭਾਈ ਜਵਾਲਾ ਹੈ, ਭਾਈ ਜਵਾਲਾ। ਉਹ ਲੁਹਾਰ ਨੇ, ਕੰਮ ਕਰਦਾ ਹੈ। ਤੇ ਮਹਾਰਾਜ ਕਹਿੰਦੇ, ਭਾਈ ਸੱਦੋ। ਉਸੇ ਵੇਲੇ ਭਾਈ ਜਵਾਲਾ ਜੀ ਨੂੰ ਸੱਦਿਆ ਜਾਂਦਾ ਹੈ। ਭਾਈ ਜਵਾਲਾ ਜੀ ਹਾਜ਼ਰ ਹੁੰਦੇ ਨੇ, ਨਮਸਕਾਰ ਕਰਦੇ ਨੇ, ਮੱਥਾ ਟੇਕਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਸੋ ਜਿਨ੍ਹਾਂ ਦੇ ਦਰਸ਼ਨ ਕਰ ਕਰਕੇ ਜਨਮ ਮਰਨ ਦਾ ਚੱਕਰ ਕੱਟਿਆ ਜਾਂਦਾ ਹੈ, ਜੰਮਣ ਮਰਨ ਦਾ ਦੁੱਖ ਕੱਟਿਆ ਜਾਂਦਾ ਹੈ, ਜਨਮ ਮਰਨ ਦੁੱਖ ਜਾਏ। ਜੰਮਣ ਤੇ ਮਰਨ ਦਾ ਜਿਹੜਾ ਦੁੱਖ ਹੈ, ਦੂਰ ਹੋ ਜਾਂਦਾ ਹੈ, ਤਕਲੀਫ ਦੂਰ ਹੋ ਜਾਂਦੀ ਹੈ। ਸਤਿਗੁਰਾਂ ਦੇ ਦੀਦਾਰ ਕੀਤੇ, ਹੱਥ ਜੋੜ ਕੇ ਭਾਈ ਜਵਾਲਾ ਜੀ ਨੇ ਬੇਨਤੀ ਕੀਤੀ, ਮਹਾਰਾਜ, ਦਾਸ ਹਾਜ਼ਰ ਹੈ ਆਪ ਜੀ ਦੇ ਚਰਨਾਂ ਵਿੱਚ, ਹੁਕਮ ਕਰੋ ਮਹਾਰਾਜ, ਕੀ ਸੇਵਾ ਹੈ ਮੇਰੇ ਲਾਇਕ? ਮਹਾਰਾਜ ਕਹਿੰਦੇ, ਭਾਈ, ਸਾਡਾ ਛੱਲਾ ਕੱਟ ਦੇ। ਭਾਈ ਜਵਾਲਾ ਜੀ ਨੇ ਰੇਤੀ ਫੜੀ ਤੇ ਬੜਾ ਆਸਤੇ ਆਸਤੇ, ਹੌਲੀ ਹੌਲੀ ਉਹਨੂੰ ਰਗੜ ਰਗੜ ਕੇ ਇਸ ਤਰੀਕੇ ਦੇ ਨਾਲ ਉਹਦੀ ਰਗੜਾਈ ਕੀਤੀ ਵੀ ਮਹਾਰਾਜ ਦੇ ਹੱਥ ਦੇ ਨਾਲ ਕੋਈ ਰਗੜ ਨਾ ਹੋਵੇ। ਸੋ ਕਿਸੇ ਤਰੀਕੇ ਦੇ ਨਾਲ ਕੋਈ ਉਂਗਲੀ ਤੇ ਵੀ ਰਗੜ ਨਾ ਲੱਗ ਜਾਏ ਕਿ ਮਹਾਰਾਜ ਦਾ ਉਂਗਲ ਛਿੱਲੀ ਜਾਏ, ਐਸਾ ਨਹੀਂ ਹੋਣ ਦਿੱਤਾ। ਸੋ ਬੜੇ ਕੋਮਲ ਹੱਥ ਨੇ ਬਾਜਾਂ ਵਾਲੇ ਦੇ, ਉਹ ਧੰਨ ਸਿੱਖ ਹੋਵੇਗਾ ਜਿਹਨੇ ਦਸਵੇਂ ਪਾਤਸ਼ਾਹ ਬਾਜਾਂ ਵਾਲੇ ਦੇ ਕੋਮਲ ਹੱਥ ਵਿੱਚੋਂ ਕੱਟ ਕੇ ਛੱਲਾ ਕੱਢਿਆ। ਉਹ ਬੜੀਆਂ ਨਿਵਾਜੀਆਂ ਰੂਹਾਂ ਨੇ, ਇੱਥੇ ਤਾਂ ਤਰਸਦੇ ਸਨ, ਮਹਾਰਾਜ, ਕਿਤੇ ਤੇਰੇ ਚਰਨਾਂ ਨੂੰ ਸਾਡਾ ਹੱਥ ਲੱਗ ਜਾਵੇ। ਆਖੋ ਸਤਿਨਾਮ। ਉਹ ਬੜੀਆਂ ਨਿਵਾਜੀਆਂ ਰੂਹਾਂ ਗੁਰੂ ਪਿਆਰਿਓ, ਜਿਨ੍ਹਾਂ ਦੇ ਹੱਥ ਬਾਜਾਂ ਵਾਲੇ ਦੇ ਚਰਨਾਂ ਨੂੰ ਲੱਗੇ ਹੋਣਗੇ, ਜੇ ਬਾਜਾਂ ਵਾਲੇ ਦੇ ਚਰਨਾਂ ਨੂੰ ਹੱਥ ਲੱਗ ਗਏ ਨਾ, ਲੋਕ ਪਰਲੋਕ ਸੁਹੇਲਾ। ਆਖੋ ਸਤਨਾਮ। ਲੋਕ ਪਰਲੋਕ ਸੁਹੇਲਾ। ਜੇ ਮਹਾਰਾਜ ਸਿਰ ਤੇ ਵੀ ਹੱਥ ਰੱਖ ਦੇਣ, ਲੋਕ ਪਰਲੋਕ ਸੁਹੇਲਾ, ਨਿਹਾਲ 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 ਕਰ ਦਿੰਦੇ। ਉਹ ਕਿੱਡੀਆਂ ਰੂਹਾਂ ਨਿਵਾਜੀਆਂ ਨੇ ਗੁਰੂ ਪਿਆਰਿਓ, ਜਿਹੜੀਆਂ ਮਹਾਰਾਜ ਦੇ ਬਚਨਾਂ ਨੂੰ ਮੰਨ ਕੇ ਛੱਲਾ ਕੱਟ ਰਹੀਆਂ ਨੇ। ਉਸ ਵੇਲੇ ਭਾਈ ਜਵਾਲਾ ਜੀ ਨੇ ਹੌਲੀ ਹੌਲੀ ਰਗੜ ਰਗੜ ਕੇ ਛੱਲਾ ਜਿਹੜਾ ਸੀ ਸਰਬ ਲੋਹ ਦਾ, ਉਹ ਕੱਟ ਦਿੱਤਾ। ਕੱਟ ਕੇ ਮਹਾਰਾਜ ਦੀ ਉਂਗਲ ਵਿੱਚੋਂ ਬਾਹਰ ਕੱਢ ਦਿੱਤਾ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪ੍ਰਸੰਨ ਹੋਏ, ਬੜੇ ਪ੍ਰਸੰਨ। ਮਹਾਰਾਜ ਕਹਿੰਦੇ, ਭਾਈ ਬੜਾ ਵਧੀਆ ਕਾਰਜ ਕੀਤਾ ਹੈ। ਸੱਚੇ ਪਾਤਸ਼ਾਹ ਬੜੇ ਨਿਹਾਲ, ਬੜੇ ਪ੍ਰਸੰਨ। ਤੇ ਫਿਰ ਮਹਾਰਾਜ ਦਾ ਜਦੋਂ ਛੱਲਾ ਕੱਟਿਆ ਤੇ ਮਹਾਰਾਜ ਨੇ ਇਸ ਬਦਲੇ ਬੜਾ ਵੱਡਾ ਬਚਨ ਕੀਤਾ ਪਿਆਰਿਓ, ਬੜਾ ਵੱਡਾ ਬਚਨ। ਉਹ ਕੀ ਕੀਤਾ? ਜਦੋਂ ਕੋਈ ਸਿੱਖ ਗੁਰੂ ਦੀ ਸੇਵਾ ਵਿੱਚ ਹਾਜ਼ਰ ਹੁੰਦਾ ਹੈ ਨਾ, ਤੇ ਮਹਾਰਾਜ ਉਸ ਸੇਵਾ ਦਾ ਫਲ ਉਹਦੀ ਝੋਲੀ ਵਿੱਚ ਜ਼ਰੂਰ ਪਾਉਂਦੇ। ਆਖੋ ਸਤਨਾਮ। ਤੇ ਮਹਾਰਾਜ ਨੇ ਬਚਨ ਕੀਤਾ, ਭਾਈ ਜਵਾਲਿਆ, ਤੂੰ ਸਾਡਾ ਛੱਲਾ ਕੱਟਿਆ ਤੇ ਅਸੀਂ ਤੇਰੀ 84 ਕੱਟ ਦਿੱਤੀ। ਆਖੋ ਸਤਨਾਮ। ਕਹਿਣ ਲੱਗੇ, ਤੂੰ ਸਾਡਾ ਛੱਲਾ ਕੱਟ ਦਿੱਤਾ, ਅਸੀਂ ਤੇਰੀ ਲੈ 84 ਕੱਟ ਦਿੱਤੀ, ਤੂੰ 84 ਦੇ ਚੱਕਰ ਵਿੱਚ ਨਹੀਂ ਪਏਗਾ, ਤੇਰੇ ਸਾਰੇ ਪਰਿਵਾਰ ਦੀ 84 ਕੱਟ ਦਿੱਤੀ। ਪਤਾ ਨਹੀਂ ਗੁਰੂ ਪਿਆਰਿਓ, ਮੇਰੇ ਗੁਰੂ ਨੇ ਕਿਹੜੇ ਤਰੀਕੇ ਦੇ ਨਾਲ ਸਾਡੇ ਤੇ ਰਹਿਮਤ ਕਰ ਦੇਣੀ ਆ, ਕਿਹੜੇ ਤਰੀਕੇ ਨਾਲ ਸਾਨੂੰ ਵਡਿਆਈਆਂ ਦੇ ਦੇਣੀਆਂ।